ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਲੜਕੀ ਨੇ ਮੇਰੇ ਨਾਲ ਗੱਲ ਸ਼ੇਅਰ ਕੀਤੀ ਕਿ ਮੈਡਮ, ਜਦੋਂ ਵੀ ਮੇਰੇ ਨਨਾਣ ਦੇ ਕੋਈ ਸਹੁਰਿਓਂ ਆਉਣਾ ਹੁੰਦਾ ਤੇ ਮੇਰੀ ਮਦਰ ਇਨ ਲਾ ਹਫ਼ਤਾ ਪਹਿਲਾਂ ਸਾਨੂੰ ਇੰਸਟਰਕਸ਼ਨ ਦੇਣੀਆਂ ਸ਼ੁਰੂ ਕਰ ਦਿੰਦੀ ਹੈ ਕਿ ਇਹ ਖਾਣਾ ਬਣਨਾ ਚਾਹੀਦਾ ਹੈ, ਉਹਨੂੰ ਗਿਫਟ ਦੇਣੇ ਚਾਹੀਦੇ ਆ, ਇੱਦਾਂ ਦਾ ਘਰ ਸਾਰਾ ਇੰਤਜ਼ਾਮ ਹੋਣਾ ਚਾਹੀਦਾ। ਚਲੋ ਬਣਦਾ ਵੀ ਹੈ, ਨਨਾਣ ਹੈ, ਉਹਦੇ ਸਹੁਰਿਆਂ ਤੋਂ ਆਉਣਾ, ਸਾਡਾ ਇੱਜ਼ਤ ਮਾਨ ਸਤਿਕਾਰ ਕਰਨਾ ਬਣਦਾ ਔਰ ਅਸੀਂ ਉਸੇ ਤਰ੍ਹਾਂ ਹੀ ਕਰਦੇ ਹਾਂ। ਨਨਾਣ ਚਾਹੇ ਕੀਤੇ ਦੇ ਵਿੱਚ ਵੀ ਕਈ ਨੁਕਸ ਕੱਢ ਜਾਏ, ਫਿਰ ਵੀ ਅਸੀਂ ਚੁੱਪ ਰਹਿੰਦੇ ਕਿ ਠੀਕ ਹੈ, ਇਹ ਸਾਡੀ ਜ਼ਿੰਮੇਵਾਰੀ ਹੈ, ਅਸੀਂ ਕਰਨਾ। ਪਰ ਇੱਕ ਗੱਲ ਨਹੀਂ ਸਮਝ ਆਉਂਦੀ, ਜਦੋਂ ਕਦੀ ਪੁੱਤਰ ਦੇ ਸਹੁਰਿਓਂ ਕੋਈ ਆ ਜਾਂਦਾ ਹੈ, ਉਦੋਂ ਕਿਉਂ ਇੰਨਾ ਸੱਸਾਂ ਫਰਕ ਕਰਦੀਆਂ? ਉਦੋਂ ਤੱਕ ਜੇ ਪੁੱਛਿਆ ਵੀ ਜਾਏ ਕਿ ਮੰਮਾ, ਕੁਛ ਉਹਨਾਂ ਵਾਸਤੇ ਲੈ ਆਈਏ, ਉਹਨਾਂ ਨੇ ਕੱਲ੍ਹ ਮੇਰੇ ਮੰਮੀ ਪਾਪਾ ਨੇ ਜਾਂ ਮੇਰੇ ਭਰਾ ਭਰਜਾਈ ਨੇ ਆਉਣਾ, ਤੇ ਕੋਈ ਜਵਾਬ ਮਿਲਦਾ, ਘਰ ਬਿਸਕੁਟ ਭੁਜੀਆ ਤਾਂ ਪਿਆ, ਹੋਰ ਕੀ ਕਰਨਾ? ਨਾਲ ਹੀ ਮੈਨੂੰ ਇੰਸਟਰਕਸ਼ਨ ਦਿੱਤੀਆਂ ਜਾਂਦੀਆਂ ਕਿ ਉੱਥੇ ਹੁਣ ਉਹਦੇ ਕੋਲ ਬਹਿ ਨਾ ਜਾਈਂ, ਘਰ ਦੇ ਵੀ ਬੜੇ ਕੰਮ ਕਰਨੇ ਹੁੰਦੇ। ਉਹ ਤਾਂ ਹੋ ਸਕਦਾ ਵਿਹਲੇ ਹੋਣਗੇ, ਪਰ ਅਸੀਂ ਤਾਂ ਕੰਮਾਂ ਕਾਰਾਂ ਵਾਲੇ ਹਾਂ। ਜੇ ਕਿਤੇ ਮੈਡਮ ਮੇਰਾ ਘਰ ਵਾਲਾ ਦੋ ਮਿੰਟ ਆ ਕੇ ਬੈਠ ਜਾਏ ਤੇ ਉਸੇ ਵੇਲੇ ਮੇਰੀ ਸੱਸ ਆਵਾਜ਼ ਮਾਰ ਦਿੰਦੀ ਹੈ, ਤੂੰ ਵਿਹਲਾ, ਹੋਰ ਕੰਮ ਕੋਈ ਨਹੀਂ, ਆਪਣੇ ਕੰਮ ਤੇ ਜਾ। ਸੱਚ ਪੁੱਛਿਓ, ਜੇ ਉਹ ਕੁਛ ਲੈ ਕੇ ਆਉਂਦੇ ਆ ਤੇ ਉਹਦੇ ਲਿਫਾਫੇ ਨੂੰ ਫੋਲ ਕੇ ਕਹਿੰਦੇ ਆ ਕਿ ਭਰਾ ਜੀ, ਜੇ ਤੁਹਾਡੇ ਕੋਲੋਂ ਨਹੀਂ ਪੈਸੇ ਹੁੰਦੇ ਤੇ ਨਾ ਲਿਆਇਆ ਕਰੋ, ਸਾਡੇ ਘਰਾਂ 'ਚ ਕੋਈ ਚੀਜ਼ਾਂ ਨਹੀਂ ਖਾਂਦਾ, ਫਿਰ ਸਾਨੂੰ ਕੰਮਾਂ ਵਾਲੀਆਂ ਨੂੰ ਦੇਣੀਆਂ ਪੈਂਦੀਆਂ। ਮੈਡਮ, ਜੋ ਮੇਰੇ ਮਾਂ ਪਿਓ ਦੀ ਹਾਲਤ ਹੁੰਦੀ ਹੈ, ਉਹਦਾ ਮੈਂ ਅੰਦਾਜ਼ਾ ਲਾ ਸਕਦੀ ਹਾਂ। ਮੈਂ ਮੰਨਦੀ ਹਾਂ ਇਹ ਪੁੱਤਰ ਵਾਲੇ ਨੇ, ਪਰ ਸਾਡੇ ਵੀ ਮਾਪਿਆਂ ਨੇ ਸਾਨੂੰ ਪੁੱਤਰਾਂ ਵਾਂਗੂ ਪਾਲਿਆ। ਇਹ ਸੱਸਾਂ ਇੰਨਾ ਫਰਕ ਕਿਉਂ ਕਰਦੀਆਂ ਨੇ? ਗੱਲ ਤਾਂ ਮੈਨੂੰ ਵੀ ਉਹਦੀ ਠੀਕ ਲੱਗੀ। ਜਿਹੜੀਆਂ ਸੱਸਾਂ ਸੁਣ ਰਹੀਆਂ ਨੇ ਔਰ ਫਰਕ ਕਰਦੀਆਂ, ਅੱਜ ਤੋਂ ਫਰਕ ਕਰਨਾ ਬੰਦ ਕਰ ਦਿਓ, ਕਿਉਂਕਿ ਜੇ ਤੁਹਾਡੇ ਧੀਆਂ ਦੇ ਸਹੁਰੇ ਪਿਆਰੇ ਲੱਗਦੇ ਆ ਤਾਂ ਤੁਹਾਨੂੰ ਪੁੱਤਰਾਂ ਦੇ ਸਹੁਰਿਆਂ ਦੀ ਵੀ ਕਦਰ ਕਰਨੀ ਚਾਹੀਦੀ। ਪੁੱਤਰਾਂ ਦੇ ਸਹੁਰਿਆਂ ਦੀ ਕਦਰ ਕਰੋਗੇ ਤੇ ਤੁਹਾਡੀ ਨੂੰਹ ਸਾਰੀ ਉਮਰ ਤੁਹਾਡੀ ਕਦਰ ਕਰੇਗੀ। ਇਸ ਗੱਲ ਨੂੰ ਯਾਦ ਰੱਖਣਾ।